ਮੇਰੇ ਨਾਲ ਇੱਕ ਮੁੰਡਾ ਸੀ ਮੁੰਡੇ ਨੇ ਇਦਾਂ ਮੈਨਾਂ ਵਿਆਹ ਦੀ ਤਰੀਕ ਰੱਖੀ ਵਿਆਹ ਦੀ ਤਰੀਕ ਤੋਂ ਅੱਜ ਮੁੱਕਰ ਗਿਆ ਜਿਹੜਾ ਮੁੰਡਾ ਗੁਰਪ੍ਰੀਤ ਸਿੰਘ ਕਿਹਦਾ ਦਾਣਾ ਬੜੀ ਉਹ ਚਾਚੇ ਚਾਹੁੰਦੇ ਸੀ ਮੈਂ ਵੀ ਚਾਚੇ ਜਾਨੀ ਸੀ ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਝੂੜੇ ਦਾ ਤੇ ਇਦਾਂ ਹੀ ਹੁੰਦੇ ਸੀ ਤੇ ਮੈਂ ਵੀ ਜਾਂਦੀ ਹੁੰਨੀ ਸੀ ਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤੇ ਉਹ ਕਹਿੰਦਾ ਸਹੀ ਮੈਂ ਤੈਨ ਮੈਂ ਤੈਨ ਬਹੁਤ ਪਿਆਰ ਕਰਦਾ ਤੇ ਮੈਂ ਕਿਹਾ ਮੈਂ ਤੈਨ ਪਿਆਰ ਨਹੀਂ ਕਰਦੀ ਤੇ ਇਦਾਂ ਮੇਰੇ ਪਿੱਛੇ ਆਉਣਾ ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ ਤੇ ਮੈਨੂੰ ਗੁੱਸਾ ਚੜਨਾ ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ ਨੇ ਮੈਨੂੰ ਦੱਸਣ ਨਹੀਂ ਦੇਣਾ ਇਹਨੇ ਕਹਿਣਾ ਮੈਂ ਤੇਨਾ ਵਿਆਹ ਕਰਾਉਣਾ ਮੈਂ ਤੂੰ ਮੇਰੇ ਨਾਲ ਮੇਰੇ ਨਾਲ ਗੱਲਬਾਤ ਕਰ ਇਦਾਂ ਮੈਂ ਕਹਿਆ ਨਹੀਂ ਮੈਂ ਤੇਨਾ ਗੱਲਬਾਤ ਕਰਨੀ ਤੂੰ ਮੈਂ ਮੈਨੂੰ ਤੇ ਤੇ ਯਕੀਨ ਨਹੀਂ ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ ਝੂਠੇ ਵਾਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਨਾ ਵਿਆਹ ਕਰਾਉਣਾ ਕਿ ਮੈਂ ਪੰਜ ਸਾਲਾਂ ਬਾਅਦ ਪੱਕਾ ਤੇ ਨਵਿਆਹ ਵਿਆਹ ਕਰਾਉਣਾ ਵਾ ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ ਸਾਡੇ ਘਰੇ ਆਣ ਜਾਣ ਕਿਸ ਤਰ੍ਹਾਂ ਆਇਆ ਯਾਰ ਸਾਡੇ ਘਰੇ ਆਣ ਜਾਣ ਉਹ ਚਰਚੇ ਜਾਂਦੇ ਸੀ ਤੇ ਅਸੀਂ ਵੀ ਜਾਂਦੇ ਸੀ ਐਨੇ ਹੀ ਜਾਣੇ ਉਹ ਹੁੰਦੇ ਹੁੰਦੇ ਸੀ ਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਤੇ ਮੇਰੀ ਮੰਮਾ ਵੀ ਜਾਣ ਲੱਗ ਪਏ ਹੌਲੀ ਹੌਲੀ ਨਹੀਂ ਚਰਚੇ ਚ ਤੇ ਚਰਚੇ ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਦੇ ਪੇ ਅਸੀਂ ਵੀ ਜਾਣ ਦੇ ਪੇ ਤੇ ਮੇਲ ਮਲਾਪ ਹੋ ਗਿਆ ਤੇ ਇਦਾਂ ਉਹ ਬਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਨੀ ਆ ਤੇ ਉਹ ਉਹਨਾਂ ਦੇ ਘਰੇ ਗਏ ਉਹਨਾਂ ਦੇ ਮਾਪੇ ਮੰਨ ਵੀ ਗਏ ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ ਉਹ ਕਹਿੰਦੇ ਨਾ ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਕੀ ਨਹੀਂ ਪ੍ਰੋਬਲਮ ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ ਉਹ ਉਮਦਾਰਿਆ ਇਸ ਤਰ੍ਹਾਂ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ ਬਾਦ ਵਿੱਚ ਵਿਆਹ ਦੀ ਇਹ ਵਿਆਹ ਤੋਂ ਮੁੱਕਰ ਗਿਆ ਤੇ ਜਦੋਂ ਇਹ ਵਿਆਹ ਤੋਂ ਮੁਕਰਿਆ ਤੇ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਮੈਂ ਪਹਿਲਾਂ ਮਾਰੀ ਚੱਲੀ ਸੀ ਮੈਂ ਮਰਨ ਤੋਂ ਬਚੀ ਮੈਂ ਫੇਰ ਬਾਦੂ ਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ ਉੱਥੇ ਦਰਖਾਸਤ ਦੇ ਦਿੱਤੀ ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ ਘਰ ਦੇ ਵੀ ਕਹਿੰਦੇ ਸੀ ਬੇਦਖਲ ਕੀਤਾ ਉੱਥੇ ਪੇਸ਼ ਨਹੀਂ ਜਦੋਂ ਹੋਇਆ ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਾਉਣਾ ਚਾਹੁੰਦਾ ਹਾਂ ਹਾਂਜੀ ਵਿਆਹ ਦੀ ਤਰੀਕ ਵੀ ਰੱਖ ਲਈ ਸਭ ਕੁਝ ਹੋ ਗਿਆ ਤੇ ਬਾਅਦ ਵਿੱਚ 3 ਮਹੀਨੇ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ 30 ਤਰੀਕ ਨੂੰ ਹੀ ਤੇ 30 ਤਰੀਕ ਨੂੰ ਤਿੰਨ ਮਹੀਨੇ ਨੇ ਮੈਨੂੰ ਇੱਕ ਫੋਨ ਨਹੀਂ ਕੀਤਾ ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ ਕਿੱਦਾਂ ਜਾਂ ਕਿੱਥੇ ਐ ਜਾਂ ਕਿੱਦੇ ਨਹੀਂ ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ ਕਿੱਦਾਂ ਕੁਝ ਵੀ ਨਹੀਂ ਕੀਤਾ 29 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ 30 ਤਰੀਕ ਨੂੰ ਮੇਰਾ ਵਿਆਹ 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਕੱਲ ਵਿਆਹ ਵਾਤ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀਏ ਦਿਨ ਵੀ ਤੁਸੀਂ ਦੱਸ ਦੋ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਜ ਮੈਨੂੰ ਪੁੱਛਿਆ ਤੇ ਮੈਂ ਕਿਹਾ ਊਮਨ ਸੈੱਲ 'ਚ ਆ ਜਾਓ ਉੱਥੇ ਮਿਲਾਂਗੇ ਤੇ ਉੱਥੇ ਐਂ ਹੀ ਪਹੁੰਚੇ ਸਾਰਾ ਟੱਬਰ ਮੈਂ ਸਾਰੇ ਕੋਜੀ ਲੈ ਗਏ ਮੈਂ ਆਪਣਾ ਸਮਾਨ ਵੀ ਲੈ ਗਈ ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਗਈ ਉਹ ਉੱਥੇ ਆਇਆ ਹੀ ਨਹੀਂ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚੇ ਚ ਆਇਆ ਸਾਡੇ ਘਰ ਦੇ ਲੱਗ ਗਏ ਉਹ ਕੋਈ ਵੀ ਨਹੀਂ ਹੁਣ ਮਨਾ ਕੀਤਾ ਕੀ ਕਰਨ ਲੱਗਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ ਉਨੇ ਨੇ ਮੈਨੂੰ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹ ਹੀ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਾਉਂਦੇ ਹੋ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ ਕਿ ਲੱਗਦਾ ਜਨਮ ਮੰਦੀਆਂ ਸੋਹਾਂ ਖਾਵੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਭਾਈਆਂ ਉਹਨੇ ਨਹੀਂ ਨਭਾਈਆਂ ਉਹ ਵੀ ਤਾਂ ਲੋਕ ਪਿਆਰ ਕਰਦਾ ਕਿ ਜਦ ਤੁਸੀਂ ਉਹਨਾਂ ਪਿਆਰ ਕਰਦੇ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ। ਵੂਮਨ ਸਲ ਜਾਨ ਦੀ ਕੀ ਲੋੜ ਗਈ? ਕਿਉਂ? ਉੱਥੇ ਪਹੁੰਚੇ। ਵੂਮਨ ਸਲ ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ। ਤੁਸੀਂ ਉੱਥੇ ਦਿਖਾ ਦਿੱਤੀ ਹੋਈ ਨਹੀਂ ਖਿਲਾਫ। ਹਾਂਜੀ ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹਨੂੰ ਲੱਗਦਾ ਕਿ ਤਾਂ? ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੋਸ਼ਿਸ਼ ਵੀ ਨਹੀਂ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਸਾਰੀ ਆਪਣੀ ਕਰਕੇ ਲੱਗ ਗਈ ਉਹ ਉੱਥੇ ਆਇਆ ਹੀ ਨਹੀਂ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚਾ ਚ ਆਇਆ ਸਾਡੇ ਘਰ ਦੇ ਲੱਗ ਗਈ ਉਹ ਕੋਈ ਨਹੀਂ ਮਨ ਮਨਾ ਦਿੱਤਾ ਕੀ ਕਾਰਨ ਹੋਤਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨਾਂ ਨੇ ਉਨੇ ਨੇ ਮੈਨੂੰ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹ ਹੀ ਚੋਣੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਦਵਚਾਲੇ ਛੱਡ ਦਿੱਤਾ ਕੀ ਲੱਗਦਾ ਜਦੋਂ ਮਰਦੀਆਂ ਸੋਹਾਂ ਖਾਲੀਆਂ ਹੁੰਦੀਆਂ ਹਨਜੀ ਉਹਨੇ ਕੀਤੀਆਂ ਸੀ ਮੈਂ ਨਿਭਾਈਆਂ ਉਹਨੇ ਨਹੀਂ ਨਿਭਾਈਆਂ ਉਹ ਵੀ ਤਾਂ ਲੋਕ ਐ ਕਰਦਾ ਕਿ ਜੇ ਤੁਸੀਂ ਉਹਨੂੰ ਪਿਆ ਕਰਦੇ ਹੋ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦੇ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ। ਵੂਮਨ ਸੈਲ ਜਾਣ ਦੀ ਕੀ ਲੋੜ ਗਈ? ਕਿਉਂ? ਉੱਥੇ ਪਹੁੰਚੇ। ਵੂਮਨ ਸੈਲ 'ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ। ਤੁਸੀਂ ਉੱਥੇ ਦਿਖਾ ਦਿੱਤੀ ਹੋਈ ਨਹੀਂ ਖਿਲਾਫ? ਹਾਂਜੀ ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸੰਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹਨੂੰ ਲੜਾ ਲੜਾ ਕੀਤਾ? ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੋਸ਼ਿਸ਼ ਵੀ ਨਹੀਂ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਮੈਨੂੰ ਰਾਤ ਕਹਿੰਦਾ ਕਿ ਮੈਂ ਤੈਨੂੰ ਰਾਜਸਥਾਨ ਰੱਖਣਾ ਰਾਜਸਥਾਨ ਰੱਖਣਾ ਹੀ ਤੇ ਮੈਨੂੰ ਤਿੰਨ ਮਹੀਨੇ ਪਹਿਲਾਂ ਫੋਨ ਕਰਦਾ ਮੈਂ ਆਜ ਆਹ ਕੰਮ ਟਰਾਲਾ ਚਲੌਣ ਡੈ ਪਿਆ ਮੈਂ ਟਰਾਲਾ ਹੀ ਚਲਾਉਣਾ ਤੇ ਮੈਂ ਤੈਨੂੰ ਉੱਥੇ ਰੱਖਣਾ ਮੇਰੇ ਨਾਲ ਤੂੰ ਇੱਕ ਦਿਨ ਪਹਿਲਾਂ ਤਿਆਰੀ ਕਰਨ ਦਿਆ ਇੱਕ ਦਿਨ ਪਹਿਲਾਂ ਚ ਥੋੜਨਾ ਮੈਂ ਮਨ ਜਾਗੀ ਕਿ ਮੈਂ ਤੇ ਨਾ ਇੱਕਦਮ ਰਾਜਸਥਾਨ ਚਲ ਜਾ ਮੈਂ ਵੀ ਜੋਬ ਕਰਦੀ ਮੈਂ ਇੱਕਦਮ ਆਪਣੀ ਜੋਬ ਥੋੜਨਾ ਛੱਡ ਕੇ ਚਲ ਜਾਂਗੀ ਕਿ ਲੱਗਦਾ ਏ ਕਿ ਜਿੰਦਗੀ ਬਰਬਾਦ ਹੋ ਜੂਗੀ ਹਾਂਜੀ ਹੁਣ ਹਾਂਜੀ ਮੈਨੂੰ ਹੁਣ ਲੱਗਦਾ ਪਿਆ ਕਿ ਹਾਂ ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦੇਣੀ ਬਹੁਤ ਵਧੀਆ ਹੋਇਆ ਕਿ ਆਪ ਹੀ ਨਹੀਂ ਆਇਆ ਉੱਥੇ ਕੀ ਮੰਗ ਕਰਦੇ ਹੋ ਇਹਦੇ ਖਿਲਾਫ ਮੈਂ ਇਹੀ ਮੰਗ ਕਰਦੀ ਹਾਂ ਕਿ ਇਹਨੂੰ ਇਹਦੀ ਪੰਦੀ ਸਜ਼ਾ ਦਿੱਤੀ ਜਾਵੇ ਪਰ ਇਸ ਤੋਂ ਮਨੇ ਕੱਲ ਐਤਵਾਰ ਵਾਲੇ ਜਨ ਨੂੰ ਨਾ ਕੋਈ ਕਚੈਰੀ ਲੱਗਦੀ ਨਾ ਕੋਈ ਥਾਣਾ ਖੁੱਲਦਾ ਤੁਹਾਨੂੰ ਕਿਉਂ ਬੁਲਾਇਆ ਉਹਨੇ ਵਿਆਹ ਵਾਸਤੇ ਇਹ ਨਹੀਂ ਮੈਨੂੰ ਪਤਾ ਅਸੀਂ 21 ਤਰੀਕ ਰੱਖੀ ਸੀ ਇਹਨਾਂ ਨੇ 21 ਤਰੀਕ ਤੋਂ 30 ਤਰੀਕ ਰੱਖੀ ਸਭ ਨੇ ਰਲ ਕੇ ਇਹਨਾਂ ਨੂੰ ਪਤਾ ਸੀ ਕਿ 30 ਤਰੀਕ ਨੂੰ ਐਤਵਾਰ ਹੁੰਦਾ ਤੇ ਐਤਵਾਰ ਕੁਝ ਕੁਝ ਵੀ ਨਹੀਂ ਹੋ ਸਕਦਾ ਕੁੜੀ ਮੁਰਜੂਗੀ ਤੇ ਹਾਂ ਉਹੀ ਗੱਲ ਹੋਈ ਕਿ ਮੈਂ ਮੁੜ ਕੇ ਆਈ ਮੇਰੇ ਹੁਣ ਪੂਰੇ ਮਹੱਲੇ 'ਚ ਬੇਇੱਜ਼ਤੀ ਵੀ ਹੋ ਗਈ ਸਭ ਕੁਝ ਹੋ ਗਿਆ ਹੁਣ ਮੈਂ ਇਹੀ ਮੰਗ ਕਰਦੀ ਆ ਕਿ ਇਹਨੂੰ ਇਹਦੀ ਬੰਦੀ ਸਜ਼ਾ ਦਿੱਤੀ ਜਾਵੇ ਸਾਰੇ ਰਿਸ਼ਤੇਦਾਰ ਵੀ ਆਏ ਹਾਂਜੀ ਰਿਸ਼ਤੇਦਾਰ ਸਾਰੇ ਗਏ ਅੱਜ ਵਿਆਹ ਵਿਆਹ ਦਾ ਲੈਵਾ ਲੈਣਾ ਹੈ ਹਾਂਜੀ ਤਾਂ ਤਿਆਰੀਆਂ ਕੀ ਕੀਤੀਆਂ ਸੀ ਤਿਆਰੀ ਵਿਆਹ ਲਈ ਸਾਰੀ ਤਿਆਰੀ ਕੀਤੀ ਸਾਰੇ ਕੱਪੜੇ ਬਣਾਏ ਮੈਂ ਆਪਣੀ ਪੈਕਿੰਗ ਵੀ ਕੀਤੀ ਸਭ ਕੁਝ ਕੀਤਾ ਹੋਇਆ ਆ ਸਾਰੇ ਸਾਹਮਣੇ ਦੇਖ ਸਕਦੇ ਜੇ ਤੁਸੀਂ ਤੇ ਕੋੜਾ ਨੇਗੇ ਤੁਹਾਡੇ ਨਾਲ ਹਾਂਜੀ ਲਗਾਦਾ ਜੇ ਰਮਾਨ ਜਿਹੜੇ ਨੇ ਸਾਰੇ ਜਿਹੜੇ ਚਕਨਾ ਚੂਰੂਗੇ ਨੇ ਹਾਂਜੀ ਉਹ ਤਾਂ ਹੁਣ ਹੋ ਹੀ ਗਏ ਚਕਨਾ ਚੂਟਾ ਟੱਟ ਸੰ ਅੱਛਾ ਜੀ ਤਾਂ ਪਾ ਤੁਸੀਂ ਅੱਜ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾਇਆ ਸੀਗਾ ਕੀ ਗੱਲ ਕਰਕੇ ਗਏ ਉਹ ਕੀ ਕਹਿ ਵੀ ਗਏ ਉਹ ਤਾਂ ਉਹ ਕੁਝ ਨਹੀਂ ਕਹਿ ਕੇ ਗਏ ਕੋਈ ਆਇਆ ਹੀ ਨਹੀਂ ਨਹੀਂ ਮੇਰੇ ਚਾਚਾ ਜਿਹੜੇ ਥੋੜੇ ਜਿਹੇ ਹੁਣ ਉਹ ਕੋਈ ਕੋਈ ਕੁਝ ਨਹੀਂ ਗੱਲ ਕਰਕੇ ਗਏ ਅੰਦਰੋਂ ਹੀ ਨਹੀਂ ਨਿਕਲੇ ਉਹਦੇ ਵਿੱਚ ਕੌਣ ਕੌਣ ਗਏ ਉਦੇ ਮਮਾ ਸੀ, ਉਹਦੀ ਵੱਡੀ ਸਿਸਟਰ ਹੀ, ਉਹਦੀ ਛੋਟੀ ਸਿਸਟਰ ਹੀ, ਉਹਦੀ ਮਾਮਾ ਜੀ, ਮਾਮੀ। ਉਹਦੇ ਮਮਾ ਪਾਪਾ ਸਾਰੇ ਜਾਣੇ ਸੀ। ਪੁੱਛਣਾ ਹੀ ਖਲਾ ਕੇ ਉਹਨਾਂ ਨੂੰ। ਉਹ ਬਾਹਰ ਹੀ ਨਿਕਲੇ। ਉਹਨਾਂ ਨੂੰ ਬਾਹਰ ਹੀ ਨਿਕਲਣ ਦਿੱਤਾ। ਕਹਿੰਦੇ ਕਿ ਉਹ ਮੁੰਡੇ ਨੂੰ ਬੇਦਖਲ ਕੀਤਾ। ਹਾਂਜੀ, ਉਹ ਇਹੀ ਕਹਿੰਦੇ ਅਸੀਂ ਬੇਦਖਲ ਕੀਤਾ। ਬੇਦਖਲ ਨਹੀਂ ਕੀਤਾ, ਮੁੰਡਾ ਉਹਨਾਂ ਦੇ ਘਰ 'ਚ ਹੀ ਰਹਿੰਦਾ। ਡਰਾਮੇ ਕਰਦੇ, ਅਸੀਂ ਰੋਜ਼ ਹੀ ਦੁਕਾਨ ਤੋਂ ਲੰਘਦੇ ਹੁੰਦੇ ਜਾਂਦੇ ਵੇਨੇ। ਇਹ ਡਰਾਮੇ ਕਰ। ਹੁਣ ਵੀ ਅਸੀਂ ਵੇਖ ਕੇ ਆਏ, ਦੁਕਾਨ ਤੇ ਬੈਠਾ ਸੀ ਮੁੰਡਾ। ਹਾਂਜੀ। ਉਹ ਮੇਰੀ ਲਟਕੀ ਮੇਰੀ ਬੇਟੀ ਲੱਗਦੀ। ਹਾਂਜੀ। ਚਲ ਕੀ ਗੱਲਬਾਤ ਹੋ ਅੱਜ ਗੱਲਬਾਤ ਹੋਈ ਉਹਨਾਂ ਤਰੀਕ ਰੱਖੀਗੀ ਤੇ ਆਂਦੇ ਹੀ ਭੀ ਅੱਜ ਵਿਆਹ ਵਾ ਤੇ ਵਿਆਹ ਦੀ ਤਿਆਰੀ ਕਰਕੇ ਗਏ ਤਾਂ ਉਹਨਾਂ ਨੇ ਵਿਆਹ ਤੋਂ ਉੱਥੇ ਕੋਈ ਹੈਗਾ ਨਹੀਂ ਤਾਂ ਆਪਾਂ ਵਾਪਸ ਆ ਗਏ ਹੂੰ ਹਾਂਜੀ ਤੇ ਮੈਨੂੰ ਅੱਜ ਗੁੱਸਾ ਚੜਿਆ ਮੈਂ ਆਖਾ ਜਿਹਨਾਂ ਨੂੰ ਨਾ ਚਰਚਾ ਆਇਆ ਉਹਨਾਂ ਦਾ ਟੱਬਰ ਅੱਜ ਜਾ ਕੇ ਘੇਰਨਾ ਵਗਾ ਤੇ ਫੇਰ ਘੇਰਿਆ ਉਹਨਾਂ ਨੂੰ ਅੱਜ ਅੱਖਾਂ ਹੀ ਬੁਵਾ ਨਹੀਂ ਖੋਲਣਾ ਸੀ ਅੱਜ ਇਹਨਾਂ ਨੂੰ ਕਸੇਟਣਾ ਵਗਾ ਇਹਨਾਂ ਸਾਡੀ ਬੇਇੱਜ਼ਤੀ ਕੀਤੀ ਸਾਨੂੰ ਕੀ ਕਹਿਣਗੇ ਵੀ ਤੁਸੀਂ ਵਿਆਹ ਕਰਨ ਗਏ ਤਾਂ ਅੱਜ ਖਾਲੀ ਮੁੜ ਕੇ ਆਏ ਸਾਡੀ ਬੇਇੱਜ਼ਤੀ ਮਹਿਸੂਸ ਹੋਈ ਆਗੀ ਤੇ ਅਸੀਂ ਫੇਰ ਤਾਂ ਕਰਕੇ ਉਹਨਾਂ ਨੂੰ ਫੜਿਆ ਨਹੀਂ ਤੇ ਅਸੀਂ ਇਹੋ ਆਨੇ ਹੁੰਦੇ ਹਾਂ ਸਾਡੀ ਮੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤਾਂ ਨਾ ਕੇ ਨੂੰ ਪਤਾ ਲੱਗਿਆ ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾ ਚੱਲ ਸਾਡੀ ਧੀ ਮੰਨ ਗਈ ਆਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਆਂ ਵਿਆਹ ਦਿੰਦੇ ਆਂ ਜੇ ਨਾਮ ਦਾ ਕੱਲ ਕੀ ਆ ਬਰੋਣਾਗਾ ਹਾਂਜੀ ਬਰਾਤ ਲੈ ਕੇ ਕਿਉਂ ਨਹੀਂ ਆਇਆ ਬਰਾਤ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਇਆ ਤੁਹਾਨੂੰ ਪੁੱਛਿਆ ਕਰਦੇ ਫੋਨ ਆਇਆ ਕਰਦੇ ਫੋਨ ਲਾਇਆ ਕਹਿੰਦੇ ਸੀ ਬੇਦਖਲ ਕੀਤਾ ਹੀ ਨਹੀਂ ਗਾ ਆਉਣਾ ਤੇ ਮੁੰਡਾ ਦਾ ਹੀ ਮੈਂ ਕੱਲਾ ਆਉਣਾ ਕਿੰਨੇ ਦਿਨ ਤੋਂ ਰਿਲੇਸ਼ਨ ਚ ਰਿਹਾ ਹੈ ਕਿੱਥੇ ਵਿਦਿਆ ਤੁਹਾਡੀ ਕੁੜੀ ਨੂੰ ਮਿਲਦਾ ਰਿਹਾ ਹੈ ਹਾਂਜੀ ਸਰ ਜੀ ਪਤਾ ਨਹੀਂ ਗਾ ਇਹ ਮਤਲਬ ਵੀ ਬਟਿਕ ਤੇ ਜਾਂਦੀ ਰਹੀ ਬਟਿਕ ਤੋਂ ਉੱਥੋਂ ਜਾਂਦੇ ਰਹੇ ਅਗੇ ਤੇ ਸਾਨੂੰ ਨਹੀਂ ਪਤਾ ਹੁੰਦਾ ਤੇ ਉਹ ਆਂਦੀ ਨਹੀਂ ਮੇਰੀ ਕਿਹੇ ਨਾਮ ਨੀ ਮੈਂ ਸਹੀ ਸਲਾਮ ਤੇ ਮम्मी ਮੈਨੂੰ ਕੋਈ ਇਹ ਕਹਿੰਦੇ ਨਾ ਜੇ ਮੈਂ ਪੋਤਾ ਤਰੀਕੇ ਨਾਲ ਗੱਲਬਾਤ ਆ ਸਾਨੂੰ ਦੱਸ ਦੇ ਕੋਈ ਗੱਲ ਨਹੀਂ ਜੇ ਤੂੰ ਆਦ ਨਹੀਂ ਮੈਂ ਵਿਆਹ ਨਹੀਂ ਕਰਾਉਣਾ ਅਸੀਂ ਜਦੋਂ ਮੰਗਣੀ ਕਰਨੀ ਆ ਅਕਣਾ ਹੀ ਮੁੰਡਾ ਵੇਖਣ ਲੱਗੇ ਇਹਨੇ ਕਹਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮम्मी ਮੈਂ ਨਹੀਂਗਾ ਕਰਾਉਣਾ ਵੀ ਮੈਂ ਨਹੀਂ ਕਰ ਅਈ ਆਖਾ ਕੋਈ ਚੱਕਰ ਕੀ ਜੇ ਕੋ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ ਅਯੋਧਨਾ ਕਰ ਲਾਂ ਇਹ ਤਾਂ ਵੀ ਨਹੀਂ ਹਨ ਦੱਸਦੀ ਹੁੰਦੀ ਪਰ ਕਿਲਾ ਕਰੇ ਹਾਂ ਹਾਂਜੀ ਉਹ ਮੁੜਕੇ ਨਾ ਬੁੱਢਾ ਮੁੰਡਾ ਜਿਹੜਾ ਨਾ ਵੀ ਬੇਟਾ ਮੇਰਾ ਤੇ ਇਹ ਕਿਤੇ ਨਾ ਉਹਦੀ ਚਰਚ ਦੀ ਕੋਈ ਮੀਟਿੰਗ ਕਿਉਂ ਕੀ ਪਤਾ ਸੋਪਾ ਯਾਤਰਾ ਕੋਤੇ ਗਿਆ ਤੇ ਇਹ ਬੇਟੀ ਦਾ ਫੋਨ ਹੀ ਤੇ ਇਹ ਬੇਟੀ ਦੇ ਫੋਨ ਤੇ ਨਾ ਉਹਦਾ ਫੋਨ ਆਈ ਜਾਂਦਾ ਸੀ ਮੁੰਡੇ ਦਾ ਤੇ ਇਹ ਮੁੰਡਾ ਜਿਹੜਾ ਨਾ ਇਹਨੇ ਨਾ ਉਹਦਾ ਫੋਨ ਭਰਾ ਕੋਲ ਹੀ ਇਹ ਮੁੰਡਾ ਭਰਾ ਕੋਲ ਫੋਨ ਵੀ ਮਤਲ ਕਰਕੇ ਤੇ ਇਹਨੇ ਪਾਸਟਰ ਨੂੰ ਵਿਖਾਤਾ ਜੀ ਆ ਜੀ ਬਾਜੀ ਪਤਾ ਨਹੀਂ ਕੀ ਗੱਲ ਆ ਗੋਪੀ ਦਾ ਫੋਨ ਵਾਰ-ਵਾਰ ਕਿਉਂ ਆਉਂਦਾ ਅੱਜ ਮੇਰੀ ਭੈਣ ਕੋ ਫੋਨ ਨਹੀਂ ਆਇਆ ਕਿਉਂ ਉਹਨਾਂ ਨੇ ਮੁੜ ਕੇ ਫੋਨ ਦੇ ਵਿੱਚ ਵੇਖਿਆ ਤੇ ਉਹ ਕਹਿੰਦੇ ਵੀ ਇਹ ਕਿਉਂ ਕਰਦਾ ਮੁੜ ਕੇ ਉਹਨੇ ਕੁੜੀ ਨੂੰ ਵੀ ਬੁਲਾਇਆ ਵੀ ਕਿਹੜੀ ਗਲਤ ਉਹਨ ਤੇ ਇਤਨੇ ਨੂੰ ਕਿਉਂ ਫੋਨ ਕਰਦਾ ਤੂੰ ਉਹਨੂੰ ਕਿਉਂ ਕਰਦੀ ਇਹ ਆਂਦੀ ਵੀ ਮੇਰੀ ਵੀ ਗੱਲ ਬਾਤ ਹੈਗੀ ਤੇ ਉਹ ਤਾਂ ਮੇਰੀ ਵੀ ਕਿ ਲੱਗਦਾ ਨਹੀਂ Google ਜਾ ਕੇ ਜਿਤਨੀ ਇਹ ਕੰਮ ਕਰਦੇ ਸੋਭਾ ਦਿੰਦੇ ਹਾਂ ਸੋਭਾ ਦਿੰਦੇ ਨਾ ਇਹਨੂੰ ਚਾਹੀਦੇ ਹੈ ਨਾ ਉਹਨੂੰ ਹੀ ਚਾਹੀਦੇ ਤੇ ਪਰ ਰੱਬ ਨੇ ਕੀ ਪਤਾ ਇਹਨਾਂ ਦਾ ਕਿ ਕਿਹੜੀ ਯੋਜਨਾ ਦੇ ਵਿੱਚ ਇਹਨਾਂ ਨੂੰ ਪਿਕ ਕਰਦਾ ਤਾਂ ਨਹੀਂ ਤੇ ਕਿਪਤਾ ਕਿ ਕਿੰਨਾ ਕਚਰੇ ਇਹਨਾਂ ਚੱਲਦੀ ਰਹਿਣਾ ਆਨੂੰ ਇੰਨੀ ਤੰਗੀ ਦਿੱਤੀ ਜਿਹੜੀ ਕਮੇਟੀ ਪਾਉਣੀ ਨਹੀਂ ਆਵੇ ਹੁਣ ਵੀ ਲੱਖ ਦੀ ਕਮੇਟੀ ਪਾਈ ਇਨੇ ਮੁੰਡੇ ਨੇ ਖਰਾਬ ਕਰਵਾਈ ਤੇਰੀ ਮਾਂ ਨੇ ਤੇਰਾ ਵਿਆਹ ਕਰ ਦੇਣਾ ਈ ਉਹ ਤੇਰੀ ਆ ਕਰ ਦੇਣਾ ਤੂੰ ਕਮੇਟੀ ਖਰਾਬ ਕਰ ਦੇ ਤੂੰ ਘਰ ਤੇ ਲਾ ਦੇ ਤੇਰੀ ਮੰਮੀ ਨੇ ਤੇਰਾ ਹੋਰ ਕਿਤੇ ਵਿਆਹ ਕਰ ਦੇਣਾ ਮੈਂ ਤੇਰਾ ਨਾ ਵਿਆਹ ਕਰਾਂ ਜਿਹੜੀ ਐ ਕਮੇਟੀ ਚੁੱਕਣੀ ਉਹ ਬਰਬਾਦ ਕਰਾ ਜਿਹੜੀ ਕਮੇਟੀ ਚ ਉਹ ਬਰਬਾਦ ਕਰਾ ਕਦੀ ਕੁੜੀ ਨੇ ਕਿਤੇ ਵਰਤ ਦੇਣ ਕਦੀ ਕਿ ਹਾ ਨੂੰ ਪੈਸਾ ਮਤਲਬ ਜੋੜਨ ਦੇ ਦਾਂ ਅੱਜ ਘਟਦਾ ਕਿੰਨਾ ਸਾਲਡ ਆਇਆ ਹਾਂਜੀ ਘਟਦਾ ਸਾਲਡ ਆਜਾ ਅੱਜ ਆਡਾ ਵੀ ਸਾਡਾ ਅੱਜ ਵੀ ਬਥੇਰਾ ਹੋ ਗਿਆ ਵਗੈ ਭਾਈ ਮੰਦਰੀਆਂ ਤੋਂ ਕਪੜਾ ਲੀੜਾ ਬਣਾਇਆ ਮੁੰਦਰੀਆਂ ਤੁਹਾਡੇ ਕੋ ਪੈਸੇ ਨਹੀਂ ਹੈ ਗਈ ਪੈਰ ਤੇ ਪੈਸੇ ਕਢਾਏ ਕੋਈ ਵੀ ਆਜੀ ਫੜ ਵੀ ਚਲੋ ਕੋਈ ਨਹੀਂ ਜੇ ਉਹ ਕੋਡ ਮੈਰਜ ਤੇ ਨਾ ਵੀ ਮੁੰਡਾ ਮੰਨੂਗਾ ਅਸੀਂ ਆਪਣੇ ਕੋਲ ਕਰਦਾਂਗੇ ਤਾਂ ਕੱਲ ਨੂੰ ਸਾਡੀ ਕੁੜੀ 30 ਨੂੰ ਛੱਡੇ ਨਾ ਧੋਖਾ ਨਾ ਦੇਵੇ ਹੁਣ ਕੀ ਮੰਗ ਕਰਦੇ ਆਂ ਅਈ ਹੁਣ ਇਹੋ ਮੰਗਾ ਨੇ ਪਿਆੜੀ ਕੁੜੀ ਨਾਲ ਵਿਆਹ ਕਰਾਉਣਾ ਨੀਗਾ ਹੁਣ ਇਹਨੂੰ ਸਜਾ ਹੋਣੀ ਚਾਹੀਦੀ ਬਸ ਸਰ ਕੀ ਤਲਾਹ ਮਿਲੀ ਸੀ ਤੁਹਾਨੂੰ ਤਲਾਹ ਸਾਨੂੰ 112 ਤੋਂ ਮਿਲੀ ਸੀ ਵੀ ਇੱਥੇ ਕੋਈ ਵਿਆਹ ਉਹਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ 112 ਤੋਂ ਅਸੀਂ ਆਏ ਆ ਇੱਥੇ ਆ ਗਏ ਅਸੀਂ ਪਤਾ ਕੀਤਾ ਤੇ ਕੁੜੀ ਨੇ ਚੂੜਾ ਪਾਇਆ ਹੋਇਆ ਸੀ ਠੀਕ ਆ ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਾ ਉੱਥੇ ਤੇ ਅਸੀਂ ਹੁਣ ਆਏ ਆ 112 ਤੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਔਮਨ ਸੈਲ ਤੇ ਚੱਲ ਰਹੀ ਆ ਬਾਕੀ ਡੀਲ ਉਹ ਹੀ ਕਰਨਗੇ ਪਿੱਛੇ ਹੋ ਜਾਓ ਕੀ ਤੁਹਾਡੇ ਨਾਲ ਵੀ ਗੱਲ ਕੀਤੀ ਆ ਸਾਡੇ ਨਾਲ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ ਹੁਣ ਉਹ ਆਪਣੇ ਔਮਨ ਸੈਲ ਦੇ ਇੰਚਾਰਜ ਜਿਹੜੇ ਨੇ ਲੇਡੀਸ ਲੱਗੇ ਉਹ ਦੇਖਣ ਤੁਹਾਨੂੰ ਕੀ ਦੱਸਿਆ ਕੁੜੀ ਨੇ ਆਪਣੇ ਕੋਲ ਹਾਂ ਹੁਣ ਤੇ ਇਹੋ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ ਪਹਿਲਾਂ ਮੈਂ ਕਰਾਉਣਾ ਚਾਹੁੰਦੀ 6 ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਹੀ ਜਾਨਣਾ ਠੀਕ ਹੈ ਨਾ ਕੀ ਦੱਸਿਆ ਨਹੀਂ ਵਿਆਹ ਦਾ ਟਾਈਮ ਸੀ ਜਿਆਦਾ ਹਾਂ ਦੱਸਿਆ ਅਜ ਵਿਆਹ ਦਾ ਟਾਈਮ ਹੀ ਨਹੀਂ ਪਹੁੰਚਿਆ ਲੜਕਾ ਨਹੀਂ ਪਹੁੰਚਿਆ ਹੁਣ ਜੋ ਕਿ ਬੰਦੀ ਕਾਰਵਾਈ ਹੈ ਕਹਿੰਦੇ ਕਰਦੇ ਤੁਹਾਡੀ ਗੱਲ ਹੋਈ ਕਿ ਪਰਿਵਾਰ ਦੂਜੇ ਪਰਿਵਾਰ ਨਾਲ ਮੁੰਡਿਆਂ ਨਾਲ ਨਹੀਂ ਸਾਡੀ ਨਹੀਂ ਉਹਨਾਂ ਨਾਲ ਕੋਈ ਗੱਲ ਹੋਈ ਇਹ ਤਾਂ ਬੜਾ ਖਦਸਾ ਹੈ ਨਾ ਫਿਰ ਉਹ ਤੇ ਨੋਟੀਫਾਈ ਗਿਆ ਨਾ ਨਾ ਨਿਆਲਤਾ ਨਾਉ ਚ ਲੈ ਆਤਾ ਨਾ ਰੀਡਰ ਸਾਹਿਬ ਦੇ ਨਾਉ ਚ ਲੈ ਆਤਾ ਸੀ ਐਸ ਐਚਓ ਨਾਉ ਚ ਲੈ ਆਤਾ ਠੀਕ ਹੈ ਇਹ ਉਹ ਵਮੈਨ ਸਾਲ ਦਾ ਮਸਲਾ ਉਹ ਉਹੀ ਕਰਨਗੇ ਹਾਲੇ ਅਸੀਂ ਮੌਕੇ ਤੇ ਆਉਣਾ ਹੀ ਅਸੀਂ ਮੌਕੇ ਤੇ ਕਰਕੇ ਵੀਟ ਕਰ ਲਈਏ ਅਲੱਦਾ ਕੋਈ ਨਾਲ ਮਿਲੂਗਾ ਮਿਲਣਾ ਚਾਹੀਦਾ ਮਿਲੂਗਾ ਜਰੂਰ ਮਿਲੂਗਾ ਨਾਲ ਹੀ ਕਦੀ ਗੱਲ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼